ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਆਏ ਸੀਗੇ ਉੱਤਰਾਖੰਡ। ਉੱਤਰਾਖੰਡ ਗੋਬਿੰਦ ਘਾਟ ਤੋਂ ਉੱਪਰਲੇ ਪਾਸੇ ਅਸੀਂ ਖੜ੍ਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਜਿਹੜਾ ਨਵਾਂ ਪੁਲ ਬਣਿਆ, ਉਹਦੇ ਕੋਲ ਅਸੀਂ ਖੜ੍ਹੇ ਹਾਂ। ਇੱਥੇ ਆ ਕੇ ਇੱਕ ਗੱਲ ਬੜੀ ਮਹਿਸੂਸ ਹੋਈ ਕਿ ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਨੇ, ਉਹ ਆਪਣੇ ਕਾਰੋਬਾਰ ਕਰਕੇ ਖੜ੍ਹੇ ਨੇ। ਉਹਨਾਂ ਦੀਆਂ ਵੀਡੀਓ ਨੇ ਜਿਹੜੀਆਂ, ਉਹ ਲਗਾਤਾਰ ਅਸੀਂ ਸਾਰੇ ਸੋਸ਼ਲ ਮੀਡੀਆ ਤੇ ਵੀ ਪਾਉਂਦੇ ਹਾਂ ਕਿ ਸਾਡੇ ਪੰਜਾਬ ਦੇ ਲੋਕਾਂ ਤੋਂ ਜਿਹੜਾ ਕੋਈ ਸਮਾਨ ਹੈ, ਉਹ ਖਰੀਦੋ। ਪਰ ਦੋਸਤੋ, ਚਾਹੇ ਤੁਸੀਂ ਗੁੱਸਾ ਕਰੋ, ਪਰ ਇੱਥੇ ਆ ਕੇ ਇੱਕ ਗੱਲ ਮਹਿਸੂਸ ਹੋਈ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ, ਨੌਜਵਾਨ, ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਮਿਹਨਤ ਕਰਨਾ ਭੁੱਲ ਗਈ ਹੈ। ਐਸ਼ ਪ੍ਰਸਤੀ 'ਚ ਪੈ ਗਏ ਨੇ, ਜ਼ਿਆਦਾਤਰ ਪੜ੍ਹ ਕੇ ਬਾਹਰ ਜਾਣਾ ਚਾਹੁੰਦੇ ਨੇ। ਪਰ ਸਾਡੇ ਪੰਜਾਬ 'ਚ ਵੀ ਕੰਮ ਬਹੁਤ ਨੇ, ਜੇਕਰ ਅਸੀਂ ਦਿਲੋਂ ਮਿਹਨਤ ਕਰੀਏ ਤਾਂ ਸਾਨੂੰ ਪੰਜਾਬ ਛੱਡਣ ਦੀ ਲੋੜ ਨਹੀਂ। ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ, ਕ੍ਰਿਸ਼ਨਾ ਹੋਟਲ ਹੈ ਜੀ ਇਹ, ਆਹ ਬ੍ਰਿਜ ਦੇ ਕੋਲ, ਤੇ ਬੇਨਤੀ ਵੀ ਕਰਦੇ ਹਾਂ, ਜਦੋਂ ਆਏ ਇੱਥੇ ਹੀ ਖਾ ਕੇ ਜਾਇਓ। ਇਹ ਦੇਖੋ, ਸਾਰਾ ਪਰਿਵਾਰ ਜਿਹੜਾ ਏ ਉਹ ਮਿਹਨਤ ਕਰਨ ਲੱਗਿਆ ਹੈ। ਤੁਹਾਨੂੰ ਅੰਦਰ ਜਾ ਕੇ ਵੀ ਦਿਖਾਉਂਦੇ ਹਾਂ। ਇਹਨਾਂ ਦਾ ਨੰਬਰ ਹੈ 93680 97476। ਸੋ ਸਾਡੇ ਲੋਕ ਨੇ ਜਿਹੜੇ, ਉਹ ਮਿਹਨਤ ਨਹੀਂ ਕਰਦੇ, ਸਾਰਾ ਪੂਰੀ ਫੈਮਿਲੀ ਹੈ ਜਿਹੜੀ, ਉਹ ਮਿਹਨਤ ਕਰ ਰਹੀ ਹੈ। ਸੋ ਜੇ ਮਿਹਨਤ ਕਰਾਂਗੇ ਤਾਂ ਮਿਹਨਤ ਨੂੰ ਫਲ ਲੱਗੂਗਾ। ਸਾਡੇ ਤਾਂ ਬਾਬੇ ਨਾਨਕ ਨੇ ਵੀ ਕਿਹਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਇਹ ਸਾਰਾ ਪਰਿਵਾਰ ਮਿਹਨਤ ਕਰ ਰਿਹਾ। ਅਸਲ ਦੇ ਵਿੱਚ ਇਹ ਅਸਲ ਜਿਹੜਾ ਬਾਬੇ ਨਾਨਕ ਦਾ ਹੈਗਾ ਨਾ ਸਿਧਾਂਤ, ਉਹਨੂੰ ਮੰਨਦੇ ਨੇ ਮੇਰੇ ਖਿਆਲ ਦੇ ਵਿੱਚ। ਇਹ ਦੇਖੋ ਨਾ, ਇਹ ਛੋਟੇ ਬੱਚੇ ਵੀ, ਹੁਣ ਛੁੱਟੀਆਂ ਸੀਗੀਆਂ ਸਕੂਲ ਦੇ ਵਿੱਚ, ਤੇ ਉਹ ਵੀ ਇਹਨਾਂ ਦੇ ਨਾਲ ਹੈਲਪ ਕਰਵਾ ਰਹੇ ਨੇ ਬੱਚੇ ਵੀ। ਇਹ ਵੀ ਇਹਨਾਂ ਦਾ ਹੀ ਹੈ। ਸੋ ਸਾਰੀ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦੇ ਹਾਂ ਕਿ ਯਾਰ, ਥੋੜ੍ਹੇ ਜਿਹੇ ਮਿਹਨਤੀ ਹੋਵੋ, ਠੀਕ ਹੈ ਨਾ? ਪੰਜਾਬ ਦੇ ਵਿੱਚ ਬੜਾ ਕੁਝ ਰੱਖਿਆ, ਅਸੀਂ ਬੜਾ ਕੁਝ ਕਰ ਸਕਦੇ ਹਾਂ। ਤੇ ਇੱਕ ਵੀਰ ਜੀ ਹੋਰ ਬੈਠੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਵੀਰੇ, ਪੰਜਾਬ ਤੋਂ ਜੀ? ਕਿਹੜੀ ਜਗ੍ਹਾ ਤੋਂ? ਬਣਾ ਲਵਾਂ ਜੀ? ਆਪਣੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਮੁੱਦਾ ਇੱਕ ਚੱਲਦਾ, ਤੁਹਾਨੂੰ ਪਤਾ ਹੋਣਾ। ਸ਼ੁਭ ਨਾਂ ਕੀ ਹੈ ਤੁਹਾਡਾ, ਪਹਿਲਾਂ ਇਹ ਦੱਸੋ। ਮੁੱਦਾ ਚੱਲਦਾ ਪ੍ਰਵਾਸੀਆਂ ਦਾ ਕਿ ਪ੍ਰਵਾਸੀ ਕਾਰੋਬਾਰ ਕਰਕੇ ਬੈਠੇ ਨੇ, ਆਪਣੇ ਬੰਦਿਆਂ ਤੋਂ ਆਪਾਂ ਸਮਾਨ ਖਰੀਦੀਏ। ਚਲੋ, ਇਹ ਵਧੀਆ ਸ਼ੁਰੂਆਤ ਹੈ, ਪਰ ਇੱਕ ਗੱਲ ਦੱਸੋ ਵੀ ਆਪਣੇ ਪੰਜਾਬੀ ਮਿਹਨਤ ਕਰਨੀ ਕਿਉਂ ਭੁੱਲ ਗਏ? ਇਹ ਪਰਿਵਾਰ ਹੈ ਸਾਰਾ, ਅਸੀਂ ਗੱਲ ਕਰਕੇ ਹਟੇ ਹਾਂ, ਇਹ ਸਾਰਾ ਪਰਿਵਾਰ ਹੈ ਜਿਹੜਾ ਮਿਹਨਤ ਕਰ ਰਿਹਾ। ਸੋ ਕਿਸੇ ਚੀਜ਼ ਦਾ ਘਾਟਾ ਨਹੀਂ, ਆਪਣੇ ਬਾਬੇ ਨਾਨਕ ਨੇ ਵੀ ਕਿਹਾ, ਠੀਕ ਹੈ ਨਾ, ਕਿ ਕਿਰਤ ਕਰੋ।
ਸੋ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਇਹ ਚੀਜ਼ਾਂ ਭੁੱਲ ਗਈ ਹੈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਭੁੱਲ ਹੀ ਗਏ ਨੇ ਜੀ, ਇੱਥੇ ਆ ਕੇ ਵੀ ਲੋਕ ਇੰਜੋਇਮੈਂਟ ਦਾ ਸੋਚਦੇ ਨੇ।
ਬਿਲਕੁਲ, ਇਹ ਤਾਂ ਹੈ।
ਉਹਨਾਂ ਨੂੰ ਐਂ ਲੱਗਦਾ ਕਿ ਅਸੀਂ ਤਾਂ ਇੰਜੋਏ ਕਰਨ ਚੱਲੇ ਆ, ਦਰਸ਼ਨ ਨਹੀਂ ਕਰਨ ਚੱਲੇ।
ਬਿਲਕੁਲ ਜੀ, ਬਿਲਕੁਲ।
ਘੋੜਿਆਂ ਤੇ ਬਹਿ ਬਹਿ ਕੇ ਆਉਂਦੇ ਆ।
ਜੇ ਤੁਰ ਨਹੀਂ ਹੁੰਦਾ ਫਿਰ ਘੋੜਿਆਂ ਤੇ ਬਹਿ ਕੇ ਵੀ ਨਾ।
ਹੋਰ ਕੋਈ ਸੁਨੇਹਾ ਨੌਜਵਾਨ ਪੀੜ੍ਹੀ ਨੂੰ?
ਬਸ ਜੀ, ਮੈਂ ਤਾਂ ਇੱਕ ਹੀ ਸੁਨੇਹਾ ਹੈ ਕਿ ਜੇ ਫਿਰ ਨਾ ਆਓ।
ਆਪਣਾ ਨਾਮ ਵੀ ਦੱਸ ਦਿਓ। ਸ਼ੁਭ ਨਾਮ?
ਮੇਰਾ ਨਾਮ ਪ੍ਰਥਮ ਹੈ ਜੀ।
ਠੀਕ ਹੈ ਜੀ, ਧੰਨਵਾਦ।